ਸਤਿ ਸ਼੍ਰੀ ਅਕਾਲ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। US shutdown ਨੂੰ ਲੈ ਕੇ ਬੋਲੇ ਜੇਡੀ ਵੇਂਸ, ਦਿੱਤੀ ਵੱਡੀ ਚੇਤਾਵਨੀ, ਕਿਹਾ ਲੰਮੇ ਸਮੇਂ ਤੱਕ ਨਹੀਂ ਚਲਾ ਸਕਦੇ ਸ਼ਟਡਾਊਨ। ਵੈਨੇਜ਼ੁਏਲਾ ਦੇ ਨਾਲ ਜੰਗ ਦੀ ਤਿਆਰੀ ਦੇ ਵਿੱਚ ਅਮਰੀਕਾ, ਦੋਹਾਂ ਦੇਸ਼ਾਂ ਨੇ ਖਿੱਚੀ ਤਿਆਰੀ, 37 ਲੱਖ ਫੌਜੀ ਕੀਤੇ ਤਾਇਨਾਤ। ਚੀਨ ਦੀ Pakistan ਨੂੰ ਵੱਡੀ ਧਮਕੀ, ਯੂਐਸ ਨੂੰ ਲੈ ਕੇ ਵਧੀ ਤਕਰਾਰ, ਫੌਜੀ ਅੱਡੇ ਨਾ ਦੇਣ ਦੀ ਆਖੀ ਗੱਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਵਿੱਚ ਸ਼ਟਡਾਊਨ ਚੱਲ ਰਿਹਾ ਹੈ ਤੇ ਇਸੇ ਹੀ ਸ਼ਟਡਾਊਨ ਨੂੰ ਲੈ ਕੇ ਹਰ ਇੱਕ ਲੀਡਰ ਚਿੰਤਿਤ ਨਜ਼ਰ ਆ ਰਿਹਾ ਹੈ। 7 ਲੱਖ ਕਰਮਚਾਰੀਆਂ ਦੀ ਨੌਕਰੀ ਵੀ ਖਤਰੇ ਦੇ ਵਿੱਚ ਪੈ ਗਈ ਹੈ। ਇਸੇ ਹੀ ਦੌਰਾਨ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਵੱਡਾ ਬਿਆਨ ਆਇਆ ਹੈ। ਜੇਡੀ ਵੈਂਸ ਦਾ ਕਹਿਣਾ ਹੈ ਕਿ ਸ਼ਟਡਾਊਨ ਨੂੰ ਜੇ ਬੰਦ ਨਾ ਕੀਤਾ ਗਿਆ ਜਾਂ ਫਿਰ ਜੇ ਸ਼ਟਡਾਊਨ ਲੰਮੇ ਸਮੇਂ ਤੱਕ ਚੱਲਿਆ ਤਾਂ ਫਿਰ ਬਹੁਤ ਸਾਰਾ ਨੁਕਸਾਨ ਝੱਲਣਾ ਪੈ ਸਕਦਾ ਹੈ, ਬਹੁਤ ਸਾਰੇ ਕਰਮਚਾਰੀਆਂ ਦੀਆਂ ਨੌਕਰੀਆਂ ਵੀ ਜਾ ਸਕਦੀਆਂ ਨੇ। ਜੇਡੀ ਵੈਂਸ ਨੇ ਇਹ ਚੇਤਾਵਨੀ ਦਿੱਤੀ ਹੈ। ਅਮਰੀਕਾ 'ਚ ਸੰਯੁਕਤ ਕਾਂਗਰਸ ਵੱਲੋਂ ਫੰਡਿੰਗ ਬਿੱਲ ਪਾਸ ਨਾ ਹੋਣ ਕਾਰਨ ਫੈਡਰਲ ਸਰਕਾਰ ਅਧਿਕਾਰਤ ਤੌਰ ਤੇ ਸ਼ਟਡਾਊਨ ਹੋ ਗਈ ਹੈ। ਸਾਲ 2019 ਤੋਂ ਬਾਅਦ ਅਜਿਹਾ ਪਹਿਲੀ ਵਾਰ ਹੋਇਆ ਹੈ। ਤਾਜ਼ਾ ਹਾਲਾਤਾਂ ਨੂੰ ਵੇਖਦਿਆਂ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਸ਼ਟਡਾਊਨ ਕਾਰਨ ਲੱਖਾਂ ਕਰਮਚਾਰੀ ਪ੍ਰਭਾਵਿਤ ਹੋਣਗੇ। ਉਹਨਾਂ ਕਿਹਾ ਕਿ ਜੇਕਰ ਇਹ ਸ਼ਟਡਾਊਨ ਲੰਮੇ ਸਮੇਂ ਤੱਕ ਚੱਲਿਆ ਤਾਂ ਕਈ ਲੋਕਾਂ ਨੂੰ ਆਪਣੀ ਨੌਕਰੀ ਵੀ ਗਵਾਉਣੀ ਪੈ ਸਕਦੀ ਹੈ। ਜ਼ਿਕਰ ਖਾਸ ਹੈ ਕਿ ਇਸ ਸ਼ਟਡਾਊਨ ਦੇ ਕਾਰਨ ਸਿੱਖਿਆ, ਵਾਤਾਵਰਣ ਤੇ ਇਸ ਜਿਹੇ ਹੋਰ ਕਈ ਸੈਕਟਰਜ਼ ਠੱਪ ਹੋ ਜਾਣਗੇ, ਜਿਸ ਦਾ ਅਸਰ ਪੂਰੇ ਦੇਸ਼ ਤੇ ਦਿਖੇਗਾ। ਇਸ ਦੌਰਾਨ ਸਰਕਾਰ ਕਰੀਬ 7 ਲੱਖ ਕਰਮਚਾਰੀਆਂ ਨੂੰ ਛੁੱਟੀ ਤੇ ਭੇਜ ਸਕਦੀ ਹੈ, ਜਦਕਿ ਕਈਆਂ ਨੂੰ ਨੌਕਰੀ ਤੋਂ ਹਟਾਇਆ ਜਾ ਸਕਦਾ ਹੈ। ਜਿਨ੍ਹਾਂ ਕਰਮਚਾਰੀਆਂ ਦੀਆਂ ਸੇਵਾਵਾਂ ਜ਼ਰੂਰੀ ਮੰਨੀਆਂ ਗਈਆਂ ਨੇ, ਉਹ ਕੰਮ ਜਾਰੀ ਰੱਖਣਗੇ, ਪਰ ਜ਼ਿਆਦਾਤਰ ਕਰਮਚਾਰੀਆਂ ਨੂੰ ਸ਼ਟਡਾਊਨ ਤੱਕ ਤਨਖਾਹ ਤੋਂ ਬਿਨਾਂ ਵੀ ਕੰਮ ਕਰਨਾ ਪੈ ਸਕਦਾ ਹੈ। ਸਰਕਾਰੀ ਬੰਦ ਕਾਰਨ ਆਵਾਜਾਈ, ਘਰ ਖਰੀਦਣ ਤੇ ਛੋਟੇ ਵਪਾਰੀਆਂ ਨੂੰ ਮਿਲਣ ਵਾਲੇ ਫੰਡਾਂ ਤੇ ਵੀ ਪ੍ਰਭਾਵ ਪੈ ਸਕਦਾ ਹੈ। ਵੈਂਸ ਨੇ ਲੋਕਾਂ ਨੂੰ ਸੁਚੇਤ ਕੀਤਾ ਹੈ ਕਿ ਜਲਦੀ ਤੋਂ ਜਲਦੀ ਸਰਕਾਰ ਮੁੜ ਚਾਲੂ ਹੋਵੇ ਤਾਂ ਹੀ ਆਮ ਲੋਕਾਂ ਨੂੰ ਸਰਕਾਰੀ ਸੇਵਾਵਾਂ ਆਮ ਵਾਂਗ ਮਿਲ ਸਕਣਗੀਆਂ। ਦੱਸ ਦਈਏ ਕਿ ਸਰਕਾਰੀ ਸ਼ਟਡਾਊਨ ਉਦੋਂ ਹੁੰਦਾ ਹੈ ਜਦੋਂ ਸਾਲਾਨਾ ਖਰਚ ਬਿੱਲਾਂ ਤੇ ਕੋਈ ਸਮਝੌਤਾ ਨਹੀਂ ਹੁੰਦਾ। ਅਮਰੀਕੀ ਸਰਕਾਰ ਦੇ ਵੱਖ-ਵੱਖ ਵਿਭਾਗਾਂ ਨੂੰ ਕੰਮ ਕਰਨ ਲਈ ਵੱਡੀ ਰਕਮ ਦੀ ਲੋੜ ਹੁੰਦੀ ਹੈ। ਇਸ ਲਈ ਕਾਂਗਰਸ ਨੂੰ ਬਜਟ ਜਾਂ ਫੰਡਿੰਗ ਬਿੱਲ ਪਾਸ ਕਰਨ ਦੀ ਲੋੜ ਹੁੰਦੀ ਹੈ। ਜਦੋਂ ਰਾਜਨੀਤਿਕ ਅਸਹਿਮਤੀ ਜਾਂ ਡੈਡਲੌਕ ਕਾਰਨ ਫੰਡਿੰਗ ਬਿੱਲ ਪਾਸ ਨਹੀਂ ਹੁੰਦੇ, ਜਿਸ ਕਾਰਨ ਸਰਕਾਰ ਕੋਲ ਖਰਚ ਕਰਨ ਲਈ ਕੋਈ ਕਾਨੂੰਨੀ ਤੌਰ ਤੇ ਫੰਡ ਨਹੀਂ ਬਚਦੇ। ਅਜਿਹੀ ਸਥਿਤੀ 'ਚ ਅਮਰੀਕੀ ਸਰਕਾਰ ਗੈਰ ਜ਼ਰੂਰੀ ਸੇਵਾਵਾਂ ਨੂੰ ਮੁਅੱਤਲ ਕਰਨ ਲਈ ਮਜਬੂਰ ਹੋ ਜਾਂਦੀ ਹੈ ਤੇ ਇਸ ਪ੍ਰਕਿਰਿਆ ਨੂੰ ਸਰਕਾਰੀ ਸ਼ਟਡਾਊਨ ਕਿਹਾ ਜਾਂਦਾ ਹੈ। ਤੇ ਉਧਰ ਅਮਰੀਕਾ ਤੇ ਵੈਨੇਜ਼ੁਏਲਾ ਦੀ ਜੰਗ ਦੀ ਤਿਆਰੀ ਹੋ ਰਹੀ ਹੈ। ਕਿਆਸ ਲਗਾਏ ਜਾ ਰਹੇ ਨੇ ਕਿ ਆਰ-ਪਾਰ ਦੀ ਜੰਗ ਵਾਸਤੇ ਦੋਹੇ ਹੀ ਮੁਲਕ ਤਿਆਰ ਹੋ ਗਏ ਨੇ। ਅਮਰੀਕਾ ਨੇ ਕਦੀ ਵੀ ਵੈਨੇਜ਼ੁਏਲਾ ਦੇ ਰਾਸ਼ਟਰਪਤੀ ਨੂੰ ਮਾਨਤਾ ਨਹੀਂ ਦਿੱਤੀ ਤੇ ਹੁਣ ਦੋਵੇਂ ਦੇਸ਼ਾਂ ਦੇ ਵੱਲੋਂ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ। 37 ਲੱਖ ਫੌਜੀ ਤਾਇਨਾਤ ਹੋ ਚੁੱਕੇ ਨੇ, ਮਿਜ਼ਾਈਲਾਂ ਤੇ ਪਰਮਾਣੂ ਪਣਡੁੱਬੀਆਂ ਵੀ ਤਾਇਨਾਤ ਕਰ ਲਈਆਂ ਗਈਆਂ ਨੇ।
ਦੁਨੀਆ ਭਰ ਦੀਆਂ ਨਜ਼ਰਾਂ ਜਿੱਥੇ ਇਜ਼ਰਾਈਲ ਹਮਾਸ ਤੇ ਰੂਸ ਯੂਕਰੇਨ ਯੁੱਧ ਤੇ ਟਿਕੀਆਂ ਨੇ, ਉੱਥੇ ਹੀ ਕੈਰੇਬੀਅਨ ਸਾਗਰ ਦੇ ਵਿੱਚ ਅਮਰੀਕਾ ਤੇ ਵੈਨੇਜ਼ੁਏਲਾ ਵਿਚਾਲੇ ਤਣਾਅ ਸਿਖਰ ਤੇ ਪਹੁੰਚ ਗਿਆ ਹੈ। ਅਮਰੀਕਾ ਨੇ ਜਵਾਬੀ ਕਾਰਵਾਈ ਕਰਦਿਆਂ ਵੈਨੇਜ਼ੁਏਲਾ ਦੇ ਤੱਟ ਤੇ ਆਪਣੇ ਸਭ ਤੋਂ ਖਤਰਨਾਕ F-35 ਲੜਾਕੂ ਜਹਾਜ਼, ਗਾਈਡਡ ਮਿਜ਼ਾਈਲ ਡਿਸਟਰੋਇਰ ਅਤੇ ਇੱਕ ਪਰਮਾਣੂ ਪਣਡੁੱਬੀ ਤਾਇਨਾਤ ਕਰ ਦਿੱਤੀ ਹੈ। ਇਸ ਕਾਰਵਾਈ ਨੂੰ ਸਿੱਧੀ ਜੰਗ ਦੀ ਧਮਕੀ ਮੰਨਦਿਆਂ ਵੈਨੇਜ਼ੁਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੂਰੋ ਨੇ ਵੀ ਗੋਡੇ ਟੇਕਣ ਦੀ ਬਜਾਏ ਦੇਸ਼ ਦੀ ਰੱਖਿਆ ਲਈ 37 ਲੱਖ ਤੋਂ ਵੱਧ ਦੀ ਫੌਜ ਨੂੰ ਜੰਗ ਲਈ ਰਹਿਣ ਦਾ ਹੁਕਮ ਦਿੱਤਾ ਹੈ। ਇਹ ਤਣਾਅ ਉਦੋਂ ਵਧਿਆ ਜਦੋਂ ਅਮਰੀਕਾ ਨੇ ਡਰੱਗ ਮਾਫੀਆ ਖਿਲਾਫ ਕਾਰਵਾਈ ਦਾ ਹਵਾਲਾ ਦਿੰਦੇ ਹੋਏ ਆਪਣੇ ਜੰਗੀ ਬੇੜੇ ਤੇ ਲੜਾਕੂ ਜਹਾਜ਼ ਵੈਨੇਜ਼ੁਏਲਾ ਵੱਲ ਭੇਜੇ। ਹਾਲਾਂਕਿ ਵੈਨੇਜ਼ੁਏਲਾ ਨੇ ਇਸ ਨੂੰ ਆਪਣੇ ਦੇਸ਼ ਤੇ ਸਿੱਧਾ ਹਮਲੇ ਦੀ ਤਿਆਰੀ ਕਰਾਰ ਦਿੱਤਾ ਹੈ। ਰਾਸ਼ਟਰਪਤੀ ਮਾਦੂਰੋ ਨੇ ਇਸ ਕਦਮ ਤੋਂ ਬਾਅਦ ਦੇਸ਼ ਦੇ ਵਿੱਚ ਤੁਰੰਤ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਤੇ ਆਪਣੀਆਂ ਸਾਰੀਆਂ ਹਥਿਆਰਬੰਦ ਸੈਨਾਵਾਂ ਨੂੰ ਹਾਈ ਅਲਰਟ ਤੇ ਰੱਖ ਦਿੱਤਾ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਰਾਸ਼ਟਰਪਤੀ ਮਾਦੂਰੋ ਨੇ 3.7 ਮਿਲੀਅਨ ਮਿਲੇਸ਼ੀਆ ਫੋਰਸ ਨੂੰ ਸਰਗਰਮ ਕਰ ਦਿੱਤਾ ਹੈ। ਇਹ ਆਮ ਨਾਗਰਿਕਾਂ ਤੋਂ ਬਣੇ ਸੈਨਿਕ ਨੇ ਜੋ ਦੇਸ਼ ਦੇ ਲਈ ਜੰਗ ਲੜਨ ਲਈ ਤਿਆਰ ਨੇ। ਇਸ ਤੋਂ ਇਲਾਵਾ ਵੈਨੇਜ਼ੁਏਲਾ ਨੇ ਆਪਣੇ ਰੂਸੀ ਸੁਖੋਈ 30 ਲੜਾਕੂ ਜਹਾਜ਼ਾਂ ਨੂੰ ਐਂਟੀ-ਸ਼ਿਪ ਮਿਜ਼ਾਈਲਾਂ ਦੇ ਨਾਲ ਲੈਸ ਕਰਕੇ ਤਿਆਰ ਕਰ ਲਿਆ ਹੈ ਤੇ ਏਅਰ ਡਿਫੈਂਸ ਸਿਸਟਮ ਵੀ ਤਾਇਨਾਤ ਕਰ ਦਿੱਤੇ ਨੇ। ਅਮਰੀਕਾ ਦਾ ਕਹਿਣਾ ਹੈ ਕਿ ਇਹ ਕਾਰਵਾਈ ਵੈਨੇਜ਼ੁਏਲਾ ਤੋਂ ਹੋ ਰਹੀ ਕੋਕੀਨ ਦੀ ਤਸਕਰੀ ਨੂੰ ਰੋਕਣ ਲਈ ਹੈ, ਜਿਸ ਪਿੱਛੇ ਉਹ ਰਾਸ਼ਟਰਪਤੀ ਮਾਦੂਰੋ ਨੂੰ ਜ਼ਿੰਮੇਵਾਰ ਮੰਨਦੇ ਨੇ। ਪਰ ਮਾਹਿਰ ਇਸ ਨੂੰ ਸਿਰਫ ਡਰੱਗ ਯੁੱਧ ਨਹੀਂ, ਸਗੋਂ ਭੂ ਰਾਜਨੀਤਿਕ ਖੇਡ ਮੰਨ ਰਹੇ ਨੇ। ਇਸ ਦੀਆਂ ਕਈ ਵੱਡੀਆਂ ਵਜ੍ਹਾਵਾਂ ਨੇ। ਤੇਲ ਦੇ ਭੰਡਾਰ ਨੂੰ ਵਜ੍ਹਾ ਮੰਨਿਆ ਜਾਂਦਾ ਹੈ। ਵੈਨੇਜ਼ੁਏਲਾ ਦੁਨੀਆ 'ਚ ਸਭ ਤੋਂ ਵੱਧ ਤੇਲ ਭੰਡਾਰਾਂ ਵਾਲਾ ਦੇਸ਼ ਹੈ। ਅਮਰੀਕਾ ਚਾਹੁੰਦਾ ਹੈ ਕਿ ਮਾਦੂਰੋ ਨੂੰ ਸੱਤਾ ਤੋਂ ਹਟਾਇਆ ਜਾਵੇ ਤਾਂ ਜੋ ਅਮਰੀਕੀ ਕੰਪਨੀਆਂ ਉੱਥੇ ਤੇਲ ਦੀ ਖੁਦਾਈ ਕਰ ਸਕਣ। ਸੱਤਾ ਪਰਿਵਰਤਨ ਦੀ ਕੋਸ਼ਿਸ਼ ਵੀ ਮੰਨੀ ਜਾ ਰਹੀ ਹੈ। ਅਮਰੀਕਾ ਨੇ ਜੁਲਾਈ 2024 'ਚ ਹੋਈਆਂ ਚੋਣਾਂ 'ਚ ਮਾਦੂਰੋ ਦੀ ਜਿੱਤ ਨੂੰ ਮਾਨਤਾ ਨਹੀਂ ਦਿੱਤੀ ਸੀ। ਅਮਰੀਕਾ ਨੇ ਰਾਸ਼ਟਰਪਤੀ ਨਿਕੋਲਸ ਮਾਦੂਰੋ ਤੇ 50 ਮਿਲੀਅਨ ਡਾਲਰ ਦਾ ਇਨਾਮ ਵੀ ਰੱਖਿਆ ਹੋਇਆ ਹੈ, ਜਿਸ ਤੋਂ ਇਹ ਸੱਤਾ ਬਦਲਣ ਦੀ ਸਾਜ਼ਿਸ਼ ਦਾ ਹਿੱਸਾ ਲੱਗਦਾ ਹੈ। ਲਾਤੀਨੀ ਅਮਰੀਕਾ ਤੇ ਕੰਟਰੋਲ ਮੰਨਿਆ ਜਾਂਦਾ ਹੈ। ਅਮਰੀਕਾ ਇਸ ਖੇਤਰ 'ਚ ਆਪਣਾ ਦਬਦਬਾ ਕਾਇਮ ਰੱਖਣਾ ਚਾਹੁੰਦਾ ਹੈ ਤੇ ਵੈਨੇਜ਼ੁਏਲਾ ਦੇ ਸਹਿਯੋਗੀ ਦੇਸ਼ਾਂ ਜਿਵੇਂ ਕਿ ਕਿਊਬਾ ਤੇ ਰੂਸ ਨੂੰ ਕਮਜ਼ੋਰ ਕਰਨਾ ਚਾਹੁੰਦਾ ਹੈ। ਕਿਊਬਾ ਤੇ ਰੂਸ ਵਰਗੇ ਦੇਸ਼ ਵੈਨੇਜ਼ੁਏਲਾ ਦੇ ਸਮਰਥਨ 'ਚ ਖੜੇ ਨੇ, ਜਦਕਿ ਕੋਲੰਬੀਆ ਵਰਗੇ ਦੇਸ਼ ਅਮਰੀਕਾ ਦੇ ਨਾਲ ਨੇ। ਇਸ ਘਟਨਾਕ੍ਰਮ ਨੇ ਪੂਰੇ ਲਾਤੀਨੀ ਅਮਰੀਕਾ 'ਚ ਤਣਾਅ ਵਧਾ ਦਿੱਤਾ ਹੈ ਤੇ ਕਿਸੇ ਵੀ ਸਮੇਂ ਸਥਿਤੀ ਵਿਗੜਨ ਦਾ ਖਦਸ਼ਾ ਬਣਿਆ ਹੋਇਆ ਹੈ। ਦੂਜੇ ਪਾਸੇ ਪਾਕਿਸਤਾਨ ਦੀ ਯੂਐਸ ਦੇ ਨਾਲ ਨੇੜਤਾ ਨੂੰ ਲੈ ਕੇ ਚੀਨ ਚਿੰਤਿਤ ਵਿਖਾਈ ਦੇ ਰਿਹਾ ਹੈ। ਚੀਨ ਨੇ ਹੁਣ ਪਾਕਿਸਤਾਨ ਨੂੰ ਚੇਤਾਵਨੀ ਦੇ ਦਿੱਤੀ ਹੈ। ਚੀਨ ਦਾ ਕਹਿਣਾ ਹੈ ਕਿ ਜੇਕਰ ਪਾਕਿਸਤਾਨ ਨੇ ਯੂਐਸ ਨੂੰ ਫੌਜੀ ਅੱਡੇ ਦਿੱਤੇ ਤਾਂ ਫਿਰ ਪਾਕਿਸਤਾਨ ਦੇ ਨਾਲ ਸਾਰੇ ਹੀ ਸੰਬੰਧ ਤੋੜ ਦਿੱਤੇ ਜਾਣਗੇ। ਦਰਅਸਲ ਇਹ ਮਾਮਲਾ ਅਫਗਾਨਿਸਤਾਨ ਦੇ ਵਿੱਚ ਫੌਜੀ ਅੱਡਿਆਂ ਨੂੰ ਲੈ ਕੇ ਸ਼ੁਰੂ ਹੋਇਆ ਸੀ ਤੇ ਹੌਲੀ-ਹੌਲੀ ਚੀਨ ਨੇ ਵਿੱਚ ਇੰਟਰਫੇਅਰ ਕਰਨਾ ਸ਼ੁਰੂ ਕਰ ਦਿੱਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵਾਰ-ਵਾਰ ਆਖਿਆ ਹੈ ਕਿ ਉਸ ਨੂੰ ਕਿਸੇ ਵੀ ਕੀਮਤ ਤੇ ਅਫਗਾਨਿਸਤਾਨ ਦਾ ਬਗਰਾਮ ਏਅਰਬੇਸ ਵਾਸ਼ਿੰਗਟਨ ਦੇ ਕੰਟਰੋਲ 'ਚ ਵਾਪਸ ਕਰਨਾ ਪਵੇਗਾ। ਇਹ ਧਿਆਨ ਦੇਣਯੋਗ ਹੈ ਕਿ 5 ਸਾਲ ਪਹਿਲਾਂ ਜੋ ਬਾਈਡਨ ਦੇ ਕਾਰਜਕਾਲ ਦੌਰਾਨ ਜਦੋਂ ਅਮਰੀਕੀ ਫੌਜਾਂ ਅਫਗਾਨਿਸਤਾਨ ਤੋਂ ਪਿੱਛੇ ਹਟੀਆਂ ਤਾਂ ਇਹ ਏਅਰਬੇਸ ਵੀ ਤਾਲਿਬਾਨ ਸ਼ਾਸਨ ਨੂੰ ਸੌਂਪ ਦਿੱਤਾ ਗਿਆ ਸੀ। 18 ਸਤੰਬਰ ਨੂੰ ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਨਾਲ ਗੱਲਬਾਤ ਦੌਰਾਨ ਟਰੰਪ ਨੇ ਆਖਿਆ ਸੀ ਕਿ ਉਹ ਬਗਰਾਮ ਨੂੰ ਵਾਪਸ ਲੈਣ ਦੀ ਕੋਸ਼ਿਸ਼ ਕਰ ਰਹੇ ਨੇ।
ਇਸ ਦੌਰਾਨ ਤਾਲਿਬਾਨ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਉਹ ਕੋਈ ਵੀ ਏਅਰਬੇਸ ਵਾਪਸ ਨਹੀਂ ਕਰਨਗੇ। ਤਾਲਿਬਾਨ ਤੋਂ ਬਾਅਦ ਅਮਰੀਕਾ ਹੁਣ ਪਾਕਿਸਤਾਨ 'ਚ ਇੱਕ ਫੌਜੀ ਅੱਡਾ ਸਥਾਪਿਤ ਕਰਨਾ ਚਾਹੁੰਦਾ ਹੈ। ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਖਬਰ ਵਾਇਰਲ ਹੋਈ ਸੀ ਕਿ ਆਪਰੇਸ਼ਨ ਸਿੰਦੂਰ ਦੌਰਾਨ ਭਾਰਤੀ ਫੌਜ ਨੇ ਅਮਰੀਕਾ ਦੁਆਰਾ ਸੰਚਾਲਿਤ ਇੱਕ ਪਾਕਿਸਤਾਨੀ ਹਵਾਈ ਅੱਡੇ ਨੂੰ ਤਬਾਹ ਕਰ ਦਿੱਤਾ ਸੀ। ਚੀਨ ਨੇ ਕਥਿਤ ਤੌਰ ਤੇ ਪਾਕਿਸਤਾਨ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹ ਅਮਰੀਕਾ ਨੂੰ ਆਪਣੀ ਧਰਤੀ ਤੇ ਫੌਜੀ ਅੱਡਾ ਬਣਾਉਣ ਦੀ ਇਜਾਜ਼ਤ ਦਿੰਦਾ ਹੈ, ਤਾਂ ਬੀਜਿੰਗ ਇਸਲਾਮਾਬਾਦ ਨਾਲ ਸਾਰੇ ਸੰਬੰਧ ਤੋੜ ਦੇਵੇਗਾ। ਇਹ ਬਿਆਨ ਅਜਿਹੇ ਸਮੇਂ ਆਇਆ ਜਦੋਂ ਇਸ ਖੇਤਰ 'ਚ ਅਮਰੀਕਾ ਤੇ ਪਾਕਿਸਤਾਨ ਵਿਚਾਲੇ ਵੱਧ ਰਹੇ ਰਣਨੀਤਿਕ ਸਹਿਯੋਗ ਦੀਆਂ ਰਿਪੋਰਟਾਂ ਆ ਰਹੀਆਂ ਨੇ, ਜਿਸ ਕਾਰਨ ਚੀਨ ਲਈ ਗੰਭੀਰ ਚਿੰਤਾ ਪੈਦਾ ਹੋ ਗਈ ਹੈ। ਚੀਨ ਤੇ ਨੇੜਿਓਂ ਨਜ਼ਰ ਰੱਖਣਾ ਚਾਹੁੰਦਾ ਹੈ ਅਮਰੀਕਾ। ਟਰੰਪ ਨੇ ਆਖਿਆ ਸੀ ਕਿ ਅਸੀਂ ਇਸ ਨੂੰ ਅਫਗਾਨਿਸਤਾਨ ਨੂੰ ਬਿਨਾਂ ਕਿਸੇ ਕੀਮਤ ਦੇ ਦੇ ਦਿੱਤਾ ਹੈ। ਡੋਨਾਲਡ ਟਰੰਪ ਨੇ ਸੋਸ਼ਲ ਮੀਡੀਆ ਤੇ ਧਮਕੀ ਦਿੱਤੀ ਹੈ ਕਿ ਜੇਕਰ ਅਫਗਾਨਿਸਤਾਨ ਨੇ ਇਸ ਨੂੰ ਵਾਪਸ ਨਹੀਂ ਕੀਤਾ ਤਾਂ ਨਤੀਜੇ ਭਿਆਨਕ ਹੋਣਗੇ। ਬਗਰਾਮ ਏਅਰਬੇਸ ਆਪਣੀ ਲੰਬਾਈ ਤੇ ਚੌੜਾਈ ਲਈ ਜਾਣਿਆ ਜਾਂਦਾ ਹੈ। ਇਸ ਦੇ ਦੋ ਮਜ਼ਬੂਤ ਰਨਵੇ ਨੇ, ਇੱਕ 3.6 ਕਿਲੋਮੀਟਰ ਲੰਬਾ ਹੈ ਤੇ ਦੂਜਾ 3 ਕਿਲੋਮੀਟਰ ਲੰਬਾ। ਇਹ ਕਾਬੁਲ ਤੋਂ ਸਿਰਫ 50 ਕਿਲੋਮੀਟਰ ਦੂਰ ਹੈ, ਜੋ ਅਫਗਾਨਿਸਤਾਨ ਨੂੰ ਕੰਟਰੋਲ ਕਰਨ ਲਈ ਇਸ ਦੀ ਸਥਿਤੀ ਨੂੰ ਆਦਰਸ਼ ਬਣਾਉਂਦਾ ਹੈ। ਬਗਰਾਮ ਏਅਰਬੇਸ 1950 ਚ ਸੋਵੀਅਤ ਯੂਨੀਅਨ ਦੁਆਰਾ ਬਣਾਇਆ ਗਿਆ ਸੀ। ਅਮਰੀਕਾ ਬਗਰਾਮ ਏਅਰਬੇਸ ਤੇ ਕਬਜ਼ਾ ਕਰਕੇ ਚੀਨ ਨੂੰ ਸੀਮਿਤ ਕਰਨਾ ਚਾਹੁੰਦਾ ਹੈ। ਬਗਰਾਮ ਏਅਰਬੇਸ ਚੀਨੀ ਸਰਹੱਦ ਤੋਂ 800 ਕਿਲੋਮੀਟਰ ਦੂਰ ਹੈ। ਇਹ ਸ਼ਿਨਜਿਆਂਗ ਦੇ ਵਿੱਚ ਚੀਨ ਦੀ ਮਿਜ਼ਾਈਲ ਫੈਕਟਰੀ ਤੋਂ 2400 ਕਿਲੋਮੀਟਰ ਦੂਰ ਹੈ। ਚੀਨ ਪਾਕਿਸਤਾਨ 'ਚ ਕਿਸੇ ਵੀ ਅਮਰੀਕੀ ਫੌਜੀ ਮੌਜੂਦਗੀ ਨੂੰ ਆਪਣੇ ਖੇਤਰੀ ਹਿੱਤਾਂ ਲਈ ਖਤਰਾ ਮੰਨਦਾ ਹੈ। ਚੀਨ ਤੇ ਪਾਕਿਸਤਾਨ ਇਤਿਹਾਸਕ ਤੌਰ ਤੇ ਨੇੜਲੇ ਸੰਬੰਧਾਂ ਦਾ ਆਨੰਦ ਮਾਣਦੇ ਆ ਰਹੇ ਨੇ, ਖਾਸ ਕਰਕੇ ਚੀਨ ਪਾਕਿਸਤਾਨ ਆਰਥਿਕ ਗਲਿਆਰਾ ਪਹਿਲਕਦਮੀ ਦੇ ਤਹਿਤ, ਜੋ ਕਿ ਬੀਜਿੰਗ ਦੀ ਬੈਲਟ ਐਂਡ ਰੋਡ ਰਣਨੀਤੀ ਦਾ ਇੱਕ ਮੁੱਖ ਥੰਮ੍ਹ ਹੈ। ਅਮਰੀਕੀ ਫੌਜੀ ਹਿੱਤਾਂ ਨਾਲ ਪਾਕਿਸਤਾਨ ਦੀ ਕਿਸੇ ਵੀ ਸ਼ਮੂਲੀਅਤ ਨੂੰ ਚੀਨ ਇਸ ਗੱਠਜੋੜ ਅਤੇ ਦੱਖਣੀ ਏਸ਼ੀਆ ਦੇ ਵਿੱਚ ਇਸ ਦੇ ਵੱਧ ਰਹੇ ਆਰਥਿਕ ਪ੍ਰਭਾਵ ਲਈ ਸਿੱਧੇ ਖਤਰੇ ਵਜੋਂ ਦੇਖ ਸਕਦਾ ਹੈ। ਇਸ ਦੌਰਾਨ ਪਾਕਿਸਤਾਨ ਇੱਕ ਨਾਜ਼ੁਕ ਕੂਟਨੀਤਿਕ ਸੰਤੁਲਨ ਦੇ ਵਿੱਚ ਹੈ। ਇਹ ਵਾਸ਼ਿੰਗਟਨ ਅਤੇ ਬੀਜਿੰਗ ਦੋਵਾਂ ਦੇ ਨਾਲ ਚੰਗੇ ਸੰਬੰਧ ਬਣਾਈ ਰੱਖਣਾ ਚਾਹੁੰਦਾ ਹੈ, ਪਰ ਦੋਵਾਂ ਸ਼ਕਤੀਆਂ ਦਾ ਵਾਧਾ ਦਬਾਅ ਇਸਲਾਮਾਬਾਦ ਨੂੰ ਮੁਸ਼ਕਲ ਫੈਸਲੇ ਲੈਣ ਲਈ ਮਜਬੂਰ ਕਰ ਸਕਦਾ ਹੈ। ਇੱਕ ਏਸ਼ੀਆਈ ਆਧਾਰ ਅਮਰੀਕਾ ਨੂੰ ਮੱਧ ਏਸ਼ੀਆ ਤੇ ਯੂਰੇਸ਼ੀਆ ਦੇ ਵਿੱਚ ਰੂਸੀ ਫੌਜੀ ਗਤੀਵਿਧੀਆਂ ਦੀ ਨਿਗਰਾਨੀ ਕਰਨ ਦੀ ਆਗਿਆ ਦੇਵੇਗਾ। ਇਹ ਪਾਕਿਸਤਾਨ ਦੇ ਲਈ ਇੱਕ ਭਿਆਨਕ ਸੁਪਨਾ ਹੋ ਸਕਦਾ ਹੈ। ਪਾਕਿਸਤਾਨ ਨੂੰ ਦੋਵਾਂ ਦੇਸ਼ਾਂ ਦੀ ਲੋੜ ਹੈ। ਚੀਨ ਪਾਕਿਸਤਾਨ ਨੂੰ ਕਰਜ਼ਿਆਂ ਅਤੇ ਵਿਕਾਸ ਲਈ ਕਰਜ਼ਾ ਪ੍ਰਦਾਨ ਕਰਦਾ ਹੈ। ਪਾਕਿਸਤਾਨ ਅਮਰੀਕਾ ਨਾਲ ਵਪਾਰ ਨੂੰ ਮਜ਼ਬੂਤ ਕਰਨਾ ਚਾਹੁੰਦਾ ਹੈ। ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਨੇ ਕਿਹਾ ਕਿ ਉਹ ਆਪਣੇ ਦੇਸ਼ ਦਾ ਰਣਨੀਤਿਕ ਭਵਿੱਖ ਚੀਨ ਦੇ ਨਾਲ ਵੇਖਦੇ ਨੇ, ਨਾ ਕਿ ਅਮਰੀਕਾ ਦੇ ਨਾਲ। ਪਿਛਲੇ 4 ਸਾਲਾਂ 'ਚ ਪਾਕਿਸਤਾਨ ਨੇ ਆਪਣੇ 80% ਹਥਿਆਰ ਚੀਨ ਤੋਂ ਹਾਸਲ ਕੀਤੇ ਨੇ। ਤਾਂ ਸਵਾਲ ਇਹ ਹੈ ਕਿ ਕੀ ਅਮਰੀਕਾ ਨਾਲ ਦੋਸਤੀ ਚੀਨ ਨਾਲ ਸੰਬੰਧਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ? ਇਸ ਦਾ ਜਵਾਬ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੇਵੇਗਾ।
ਫਿਲਹਾਲ ਦੇ ਬੁਲੇਟਿਨ 'ਚ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। US shutdown ਨੂੰ ਲੈ ਕੇ ਬੋਲੇ ਜੇਡੀ ਵੇਂਸ, ਦਿੱਤੀ ਵੱਡੀ ਚੇਤਾਵਨੀ, ਕਿਹਾ ਲੰਮੇ ਸਮੇਂ ਤੱਕ ਨਹੀਂ ਚਲਾ ਸਕਦੇ ਸ਼ਟਡਾਊਨ। ਵੈਨੇਜ਼ੁਏਲਾ ਦੇ ਨਾਲ ਜੰਗ ਦੀ ਤਿਆਰੀ ਦੇ ਵਿੱਚ ਅਮਰੀਕਾ, ਦੋਹਾਂ ਦੇਸ਼ਾਂ ਨੇ ਖਿੱਚੀ ਤਿਆਰੀ, 37 ਲੱਖ ਫੌਜੀ ਕੀਤੇ ਤਾਇਨਾਤ। ਚੀਨ ਦੀ ਪਾਕਿਸਤਾਨ ਨੂੰ ਵੱਡੀ ਧਮਕੀ, ਯੂਐਸ ਨੂੰ ਲੈ ਕੇ ਵਧੀ ਤਕਰਾਰ, ਫੌਜੀ ਅੱਡੇ ਨਾ ਦੇਣ ਦੀ ਆਖੀ ਗੱਲ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।